ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵਨ। ਅੱਜ ਅਸੀਂ ਇੱਕ ਵਿਸ਼ੇਸ਼ ਚਰਚਾ ਕਰਨ ਜਾ ਰਹੇ ਹਾਂ ਕਿ ਜਿਹੜੀਆਂ ਆਟਾ ਦਾਲ ਸਕੀਮ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਸਹੂਲਤਾਂ ਜਿਹੜੀਆਂ ਸਰਕਾਰਾਂ ਵੱਲੋਂ ਰਾਸ਼ਨ ਡਿਪੂਆਂ ਦੇ ਦੁਆਰਾ ਦਿੱਤੇ ਜਾਂਦੇ ਆ, ਉਹ ਆਪਾਂ ਵਿਸ਼ੇਸ਼ ਗੱਲਬਾਤ ਦੇ ਵਿੱਚ ਆਪਾਂ ਅੱਜ ਸਾਡੇ ਨਾਲ ਅੰਗਰੇਜ਼ ਸਿੰਘ ਹੈ, ਜਿਹੜੇ ਕਿ ਡਿਪੂ ਯੂਨੀਅਨ ਦੇ ਪ੍ਰਧਾਨ ਹੈ, ਅਨੰਦਪੁਰ ਸਾਹਿਬ ਤੋਂ ਆਏ ਹੋਏ ਸਾਡੇ ਨਾਲ। ਤੇ ਇਹਨਾਂ ਦੇ ਨਾਲ ਕਿਉਂਕਿ ਇਹਨਾਂ ਦਾ ਕਾਫੀ ਦੇਰ ਦਾ ਤਜਰਬਾ ਹੈ ਜਿਹੜਾ ਡਿਪੂ ਦੇ ਕੰਮ ਕਰਨ ਦਾ, ਡਿਪੂ ਉਹਨਾਂ ਦੇ ਪਾਸ ਹੈਗਾ ਹੈ ਤੇ ਹੋਰ ਵੀ ਬਹੁਤ ਸਾਰੇ ਮਸਲੇ ਹੱਲ ਕਰਦੇ ਆ ਡਿਪੂ ਹੋਲਡਰਾਂ ਦੇ। ਤੇ ਅੰਗਰੇਜ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬੱਗਾ ਜੀ।
ਹੋਰ ਸੁਣਾਓ, ਠੀਕ ਹੈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਬੱਗਾ ਜੀ।
ਤੁਹਾਡਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਸੀਂ ਆਪਣੇ ਚਰਨ ਜਿਹੜੇ ਆ ਰੋਪੜਾ ਰੋਪੜ ਟੀ ਵਨ ਸਟੂਡੀਓ ਦੇ ਵਿੱਚ ਪਾਏ ਆ। ਤੇ ਹੋਰ ਸੁਣਾਓ, ਘਰ ਬਾਰ ਠੀਕ ਹੈ ਸਭ?
ਬਿਲਕੁਲ ਠੀਕ ਹੈ ਬੱਗਾ ਜੀ।
ਬਾਰਿਸ਼ ਬੁਰਸ਼ ਤਾਂ ਪੈ ਰਹੀ ਹੈ ਕਿ?
ਬਾਰਿਸ਼ ਰਾਤੀ ਬਹੁਤ ਪਈ ਹੈ ਜੀ, ਕਿਸਾਨ ਦਾ ਕਾਫੀ ਨੁਕਸਾਨ ਹੋਇਆ ਹੈ ਤੇ ਝੋਨਿਆਂ ਦੇ ਵਿੱਚ ਪੱਕੇ ਹੋਏ ਝੋਨੇ ਤੇ ਜਿਹੜੀ ਫਸਲ ਦੀ ਮਾਰ ਵੱਜੀ ਹੈ, ਇਹ ਬਹੁਤ ਨੁਕਸਾਨ ਹੋਇਆ ਹੈ।
ਹੂੰ ਹੂੰ ਤੇ ਅੱਜ ਦੀ ਜਿਹੜੀ ਸਾਡੀ ਗੱਲਬਾਤ ਦਾ ਵਿਸ਼ਾ ਹੈਗਾ ਰਾਸ਼ਨ ਡੀਪੂ ਹੋਲਡਰ ਕਿਵੇਂ ਲੋਕਾਂ ਤੱਕ ਪਹੁੰਚਾਉਂਦੇ ਆ। ਪਹਿਲਾਂ ਦੱਸੋ ਵੀ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਡੀਪੂ ਚੱਲਦੇ ਸੀਗੇ ਤਾਂ ਡੀਪੂਆਂ ਦੇ ਉੱਤੇ ਸਮਾਨ ਲੋਕਾਂ ਨੂੰ ਦਿੱਤਾ ਜਾਂਦਾ ਸੀਗਾ ਉਹ, ਤੇ ਹੁਣ ਜਿਹੜੀ ਪ੍ਰਕਿਰਿਆ ਜਿਹੜੀ ਉਲਟ ਹੋ ਗਈ ਉੱਧਰੋਂ।
ਬੱਗਾ ਜੀ, ਮੈਨੂੰ ਛੱਬੀ ਸਾਲ ਹੋ ਗਏ ਆ ਡੀਪੂ ਕਰਦੇ ਆ, ਤੇ ਜਿੰਨਾ ਮੇਰੇ ਕੋਲ ਐਕਸਪੀਰੀਅੰਸ ਹੈਗਾ ਛੱਬੀ ਸਾਲ ਦਾ, ਉਹ ਅੱਜ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਕਰਾਂਗੇ।
ਜੀ ਜੀ ਜੀ
ਸਭ ਤੋਂ ਪਹਿਲਾਂ ਆਪਾਂ ਕੈਰਾਸੀਨ ਆਇਲ, ਜਿਹਨੂੰ ਮਿੱਟੀ ਦਾ ਤੇਲ ਕਹਿੰਦੇ ਆ, ਉਹ ਡਿਪੂਆਂ ਦੇ ਉੱਤੇ ਆਉਂਦਾ ਸੀ ਤੇ ਹਰ ਬੰਦੇ ਨੂੰ ਪਰ ਕਾਰਡ ਕਿਸੇ ਨੂੰ ਦਸ ਲੀਟਰ, ਕਿਸੇ ਨੂੰ ਪੰਦਰਾਂ ਲੀਟਰ, ਕਿਸੇ ਨੂੰ ਪੰਜ ਲੀਟਰ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ।
ਜੀ ਹੂੰ ਦਿੱਤਾ ਜਾਂਦਾ ਸੀ,
ਉਹਦੇ ਨਾਲ ਜਿਹੜੇ ਆ ਪਬਲਿਕ ਆਪਣੇ ਸਟੋਵ ਵਗੈਰਾ ਬਾਲ ਕੇ ਜਿੱਥੇ ਬੱਤੀ ਬਿਜਲੀ ਨਹੀਂ ਪਹੁੰਚੀ ਹੋਈ ਸੀ ਤੇ ਉੱਥੇ ਦੀਵੇ ਜਲਾ ਲੈਂਦੇ ਸੀ, ਲੈਂਪ ਕਹਿੰਦੇ ਸੀ।
ਦੀਵੇ ਬਲਦੇ ਸੀਗੇ, ਲੰਪ ਜਿਹਨੂੰ ਕਹਿੰਦੇ ਸੀਗੇ।
ਉਸ ਤੋਂ ਬਾਅਦ ਫਿਰ ਬੱਗਾ ਜੀ ਨਾਲ ਦੀ ਨਾਲ ਫਿਰ ਸਸਤੇ ਰੇਟ ਤੇ ਪਬਲਿਕ ਨੂੰ ਖੰਡ ਦਿੱਤੀ ਜਾਂਦੀ ਸੀ।
ਹੂੰ
ਉਸ ਤੋਂ ਬਾਅਦ ਫਿਰ ਸਰਕਾਰ ਨੇ ਸਸਤੇ ਰੇਟ ਤੇ ਆਟਾ ਲਿਆਉਣਾ ਵੀ ਸ਼ੁਰੂ ਕੀਤਾ, ਤੇ ਫਿਰ ਬਾਦਲ ਸਾਹਿਬ ਦੀ ਸਰਕਾਰ ਆ ਗਈ ਤੇ ਬਾਦਲ ਸਾਹਿਬ ਨੇ ਦਾਲਾਂ ਅਤੇ ਛੋਲੇ ਵੀ ਨਾਲ ਮੁਹੱਈਆ ਕਰਾਉਣਾ ਸ਼ੁਰੂ ਕਰ ਦਿੱਤੇ।
ਜੀ ਜੀ
ਤੇ ਇਹ ਚੀਜ਼ਾਂ ਦੇ ਨਾਲ ਹੈ ਜਿਹੜਾ ਪਬਲਿਕ ਦਾ ਪੂਰਾ ਛੋਟੇ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ। ਉਹਨੂੰ ਅੱਗ ਬਾਲਣ ਲਈ ਕੋਈ ਹਜ਼ਾਰ ਰੁਪਏ ਦਾ ਸਿਲੰਡਰ ਨਹੀਂ ਭਰਾਉਣਾ ਪੈਂਦਾ ਸੀ।
ਜੀ ਜੀ
ਠੀਕ ਹੈ ਜੀ, ਉਹ ਪੰਜ ਰੁਪਏ ਲੀਟਰ ਦੇ ਨਾਲ ਪੰਜ ਲੀਟਰ ਤੇਲ ਲੈ ਕੇ।
ਅੱਛਾ, ਜਿਹੜੇ ਜਿਹੜਾ ਮਿੱਟੀ ਦਾ ਤੇਲ ਹੈ ਇਹ ਕਦੋਂ ਬੰਦ ਹੋਇਆ? ਜਦੋਂ ਸਿਲੰਡਰ ਸਰਕਾਰਾਂ ਵੱਲੋਂ ਦੇਣੇ ਸ਼ੁਰੂ ਕਰਤੇ?
ਨਹੀਂ, ਇਹ ਜਦੋਂ ਬਾਦਲ ਸਾਹਿਬ ਦੀ ਲਾਸਟ ਦਸ ਸਾਲ ਦੀ ਸਰਕਾਰ ਰਿਪੀਟ ਹੋ ਰਹੀ ਸੀ ਤਾਂ ਉਹਦੇ ਵਿੱਚ ਆਪਾਂ ਇਹਨਾਂ ਸਰਕਾਰਾਂ ਨੇ ਹੀ ਆਪਸ ਵਿੱਚ ਮਿਲ ਕੇ ਲਿਖ ਕੇ ਦਿੱਤਾ ਕਿ ਇਹਦੇ ਨਾਲ ਹੈ ਜਿਹੜਾ ਸਫੋਕੇਸ਼ਨ ਹੁੰਦੀ ਹੈ, ਸਾਹ ਠੀਕ ਨਹੀਂ ਆਉਂਦਾ।
ਹੂੰ ਹੂੰ
ਤੇ ਇਹਦੇ ਵਿੱਚ ਪਹਿਲਾਂ ਇੱਕ ਹੋਰ ਮਿੱਟੀ ਦਾ ਤੇਲ ਦਾ ਰੋਲ ਹੁੰਦਾ ਸੀ, ਜਨਾਨੀਆਂ ਆਮ ਅੱਗ ਲਾ ਕੇ ਸੜ ਕੇ ਮਰ ਜਾਂਦੀਆਂ ਸੀ, ਸਟੋਵ ਫਟ ਗਿਆ।
ਹਾਂ, ਸਟੋਵ ਫਟਣ ਦਾ ਜਿਹੜਾ ਹਾਂ
ਇਹਦੇ ਦੇ ਨਾਲ ਬੜੇ ਅੱਤਿਆਚਾਰ ਵੀ ਹੋਏ ਹੈ, ਕੇਸ ਹੋ ਜਾਂਦੇ ਸੀ ਤੇ ਕਹਿਣਾ ਵੀ ਸਟੋਵ ਫਟ ਗਿਆ।
ਕੇਸ ਹੁੰਦੇ ਸੀਗੇ, ਜਨਾਨੀ ਮਾਰ ਦੇਣੀ ਆਪ, ਨਾਂ ਲਾ ਦੇਣਾ ਵੀ ਸਟੋਵ ਫਟ ਗਿਆ। ਇਹ ਵੀ ਤੁਹਾਡੀ ਗੱਲ ਠੀਕ ਹੈ।
ਹਾਂ, ਉਹ ਤੋਂ ਬਾਅਦ ਇਹ ਸਰਕਾਰ ਨੇ ਫਿਰ ਸੈਂਟਰ ਗੌਰਮੈਂਟ ਨੂੰ ਲਿਖ ਕੇ ਦੇ ਦਿੱਤਾ ਕਿ ਅਸੀਂ ਇੱਥੇ ਆਪਣਾ ਗੈਸ ਦੇ ਨਾਲ ਪੂਰਾ ਸਿਸਟਮ ਨਾਲ ਚਲਾਵਾਂਗੇ ਤੇ ਇਹ ਤੇਲ ਨੂੰ ਬੰਦ ਕੀਤਾ ਜਾਵੇ, ਤੇ ਉਹਦੇ ਬਿਹਾਫ ਤੇ ਫਿਰ ਮਿੱਟੀ ਦਾ ਤੇਲ ਬੰਦ ਹੋ ਗਿਆ।
ਤੇ ਹੂੰ ਜੀ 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 ਤੇ ਹੁਣ ਅੱਜ ਕੱਲ੍ਹ ਕਿਆ ਮਿਲਦਾ ਡਿਪੂਆਂ 'ਤੇ?
ਅੱਜ ਕੱਲ੍ਹ ਬੱਗਾ ਜੀ ਡਿਪੂਆਂ ਦੇ ਉੱਤੇ ਸਿਰਫ ਕਣਕ ਹੀ ਮਿਲਦੀ ਪਈ ਹੈ, ਹੋਰ ਕੋਈ ਚੀਜ਼ ਨਹੀਂ ਆ ਰਹੀ।
ਇਹ ਚੀਜ਼ਾਂ ਗਾਇਬ ਕਿਉਂ ਹੋ ਗਈਆਂ?
ਆ ਦਾਲ ਚੀਨੀ ਵੀ ਗਾਇਬ ਹੋ ਗਈ, ਪਹਿਲਾਂ ਤਾਂ ਸਾਬਣ ਵੀ ਮਿਲਦਾ ਸੀ, ਤੇਲ ਵੀ ਮਿਲਦਾ ਸੀ।
ਉਹਦੇ ਵਿੱਚ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਉਹ ਇੱਕ ਜੇ ਕੁਝ ਚੀਜ਼ਾਂ ਉਹਨਾਂ ਨੇ ਗਾਇਬ ਕੀਤੀਆਂ, ਕੁਝ ਚੀਜ਼ਾਂ ਨਵੀਆਂ ਵੀ ਆ ਗਈਆਂ।
ਹੂੰ
ਜਿਵੇਂ ਹੁਣ ਬਿਜਲੀ ਦੇ ਛੇ ਸੌ ਯੂਨਿਟ ਫ੍ਰੀ ਦੇ ਦਿੱਤੇ ਹੈ।
ਜੀ।
ਉਹ ਸਾਰਾ ਮੁੱਦਾ ਇਹੀ ਸੀ ਵੀ ਉਹ ਜਿੱਦਾਂ ਸਰਕਾਰ ਆਪਣਾ ਬਜਟ ਬਣਾਉਂਦੀ ਹੈ, ਜਿੱਦਾਂ ਪੈਨਸ਼ਨ ਸਕੀਮ ਬਣਾਤੀ, ਕੁੜੀਆਂ ਦੇ ਵਿਆਹ ਦੀ ਪੈਨਸ਼ਨ ਸਕੀਮ ਵਧਾ ਦਿੱਤੀ ਹੈ, ਉਹ ਪੈਸਾ ਉਧਰ ਪਬਲਿਕ ਨੂੰ ਜਾਣਾ ਸ਼ੁਰੂ ਹੋ ਗਿਆ, ਇਹ ਪੈਸਾ ਵੰਡਿਆ ਗਿਆ।
ਅੱਛਾ। ਵੈਸੇ ਹਾਂ, ਸਰਕੂਲੇਸ਼ਨ ਜਿੱਦਾਂ ਕਹਿੰਦੇ ਵੀ ਸੀਏ ਨੇ ਜੋ ਸਿਸਟਮ ਬਣਾਤਾ, ਸੈਟਿੰਗ ਕਰ ਦਿੱਤੀ, ਉਸ ਤਰ੍ਹਾਂ ਹੀ ਵੰਡਿਆ ਗਿਆ।
ਹਾਂ ਹਾਂਜੀ, ਇਹ ਵੰਡਿਆ ਗਿਆ ਪੈਸਾ। ਬੁਢਾਪਾ ਪੈਨਸ਼ਨ ਵੀ ਵੱਧ ਗਈ ਹੈ।
ਹੂੰ।
ਫਿਰ ਸਰਕਾਰ ਕੋਲ ਆਪਣੇ ਬਜਟ ਦੇ ਹਿਸਾਬ ਦੇ ਨਾਲ ਹੁਣ ਸਿਰਫ ਕਣਕ ਹੀ ਦੇਣ ਦੇ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਵੈਲਿਊ ਕਹਿੰਦੇ ਵੀ ਘਟਦੀ ਜਾ ਰਹੀ ਹੈ ਹਰ ਇੱਕ ਚੀਜ਼ ਦੀ। ਪਹਿਲਾਂ ਰਾਸ਼ਨ ਕਾਰਡ ਦੀ ਵੈਲਿਊ ਬੜੀ ਹੁੰਦੀ ਸੀ, ਜੇ ਜਦੋਂ ਵੀ ਕੋਈ ਡਾਕੂਮੈਂਟ ਲੱਗਦਾ ਸੀ ਤਾਂ ਰਾਸ਼ਨ ਕਾਰਡ ਦੀ ਕਾਪੀ ਨਾਲ ਲਗਾਓ ਜੀ।
ਬੱਗਾ ਜੀ, ਹੁਣ ਜਿਹੜਾ ਰਾਸ਼ਨ ਕਾਰਡ ਦਾ ਮਤਲਬ ਹੈ, ਸਿਰਫ ਰਾਸ਼ਨ ਨਾਲ ਮਤਲਬ ਹੈ, ਹੁਣ ਇਹਦੀ ਵੈਲਿਊ ਨਹੀਂ ਹੈ।
ਹੂੰ।
ਆਧਾਰ ਕਾਰਡ ਦਾ ਅਸੀਂ ਨੰਬਰ ਤਾਂ ਪਾ ਲੈਂਦੇ ਹਾਂ ਕਿ ਚਲੋ ਆਧਾਰ ਕਾਰਡ ਹਰ ਬੰਦੇ ਨੇ ਆਪਣੇ ਮੋਬਾਈਲ ਦੇ ਵਿੱਚ ਰੱਖਿਆ ਹੁੰਦਾ ਤੇ ਇੱਕ ਰਾਸ਼ਨ ਕਾਰਡ ਤੇ ਸਾਰਿਆਂ ਦੇ ਨਾਂ ਚੜ੍ਹਨਗੇ। ਆਧਾਰ ਕਾਰਡ ਇਕੱਲਾ ਬੰਦਾ ਲੈ ਕੇ, ਕੋਈ ਵੀ ਪਰਿਵਾਰ ਦਾ ਇਕੱਲਾ ਮੈਂਬਰ ਲੈ ਆ ਕੇ ਉਹਦੇ ਤੇ ਆਪਣਾ ਅੰਗੂਠਾ ਲਾ ਕੇ ਤੇ ਆਪਣਾ ਸਮਾਨ ਲੈ ਲੈਂਦਾ। ਇਹ ਥੋੜਾ ਈਜੀ ਕਰ ਦਿੱਤਾ ਗਿਆ।
ਤੇ ਇਹ ਜੀ ਕਰ ਦਿੱਤਾ। ਅੱਛਾ, ਇੱਕ ਕੇ ਵਾਈ ਸੀ ਦਾ ਬੜਾ ਚੱਲਿਆ ਹੋਇਆ ਹੁਣ।
ਕੇ ਵਾਈ ਸੀ ਦਾ ਇਹ ਹੈ ਬੱਗਾ ਜੀ ਵੀ ਕੇ ਵਾਈ ਸੀ ਦਾ ਜਿਹੜਾ ਸਰਕਾਰ ਨੇ ਜਾਂ ਕਿਹਾ ਵੀ ਉੱਦਾਂ ਅਸੀਂ ਜੇ ਕਾਰਡ ਬੰਦ ਕੀਤੇ ਜਾਂ ਪੁਰਾਣੇ ਬਣਾਏ ਤਾਂ ਸਰਕਾਰ ਨੂੰ ਧੱਕਾ ਵੱਜ ਸਕਦਾ। ਹੁਣ ਬੰਦੇ ਰਹਿ ਰਹੇ ਕੈਨੇਡਾ, ਬੰਦੇ ਉਹਨਾਂ ਦੇ ਘਰ ਦੇ ਮਰ ਗਏ ਹੋਏ ਆ, ਉਹ ਰਾਸ਼ਨ ਪੂਰਾ ਲਈ ਜਾਂਦੇ ਆ, ਨਹੀਂ ਤਾਂ ਡੀਪੂ ਹੋਲਡਰ ਨਾਲ ਲੜਾਈ ਹੁੰਦੀ ਹੈ।
ਹੂੰ।
ਕੇ ਵਾਈ ਸੀ ਦਾ ਮਤਲਬ ਇਹ ਹੈ, ਪਰਿਵਾਰ 'ਚ ਜਿੰਨੇ ਬੰਦੇ ਅੰਗੂਠੇ ਰਹਿਣਗੇ ਉਨੇ ਦਾ ਪੀ ਡੀ ਐਫ ਬਣ ਕੇ ਉਨੇ ਹੀ ਮੈਂਬਰ ਰਹਿ ਜਾਣਗੇ। ਜੇ ਉਹਨਾਂ ਦੇ ਘਰ ਦੇ ਮੈਂਬਰ ਦੀ ਕਿਤੇ ਡੈਥ ਹੋ ਗਈ ਹੈ ਜਾਂ ਕੁੜੀ ਵਿਆਹੀ ਗਈ ਹੈ ਜਾਂ ਆਊਟ ਆਫ ਸਟੇਸ਼ਨ ਹੈ ਜਾਂ ਆਊਟ ਆਫ ਕੰਟਰੀ ਹੈ, ਤਾਂ ਉਹਦਾ ਰਾਸ਼ਨ ਬੰਦ ਹੋ ਜਾਏਗਾ।
ਕਿਉਂਕਿ ਉਂਗਲ ਲਾ ਕੇ, ਅੰਗੂਠਾ ਲਾ ਕੇ ਹੀ ਮਸ਼ੀਨਾਂ ਹੋਣੀ।
ਹਾਂ, ਉਹੀ O T P ਤੇ ਜਾਂ ਆਈ ਸਕੈਨਰ ਨਾਲ, ਹੋਰ ਕੁਝ ਨਹੀਂ ਹੋਣਾ, ਸਿਰਫ ਫਿੰਗਰ ਨਾਲ ਹੀ ਕੇ ਵਾਈ ਸੀ ਹੋਣੀ ਹੈ।
ਜੀ ਜੀ ਜੀ।
ਔਰ ਇਹਦੀ ਜਿਹੜੀ ਲਾਸਟ ਡੇਟ ਆ, ਉਹ ਵੀ ਸਰਕਾਰ ਨੇ ਤੀਹ ਸਤੰਬਰ ਰੱਖੀ ਹੋਈ ਹੈ ਤੇ ਪਬਲਿਕ ਨੂੰ ਚਾਹੀਦਾ ਜਲਦੀ ਜਲਦੀ ਕਰਾਉਣ।
ਨਾ, ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਕੇ ਵਾਈ ਸੀ ਹੋ ਰਹੀ ਹੈ ਵੈਸੇ ਤਾਂ ਹਰ ਡਿਪੂ ਹੋਲਡਰ ਕੋਲ ਮਸ਼ੀਨ ਉਪਲਬਧ ਹੈਗੀ ਹੈ?
ਹਾਂਜੀ,
ਪਹਿਲਾਂ ਕਾਫੀ ਰੌਲਾ ਸੀ।
ਹਰ ਡੀਪੂ ਹੋਲਡਰ ਨੂੰ ਇੱਕ ਇੱਕ ਨਵੀਂ ਮਸ਼ੀਨ ਦੇ ਦਿੱਤੀ ਗਈ ਹੈ। ਹੁਣ ਉਹ ਡੀਪੂ ਹੋਲਡਰ ਇਹ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਮਸ਼ੀਨ ਨਹੀਂ ਹੈ, ਕਿਸੇ ਪਬਲਿਕ ਦੇ ਬੰਦੇ ਨੂੰ ਲਾਰਾ ਲੱਪਾ ਨਹੀਂ ਲਾ ਸਕਦਾ। ਔਰ ਮਸ਼ੀਨ ਦੇ ਵਿੱਚ ਹੀ ਕੇ ਵਾਈ ਸੀ ਹੋ ਰਹੀ ਹੈ, ਉਹਦੇ ਵਿੱਚੋਂ ਹੀ ਰਾਸ਼ਨ ਮਿਲਣਾ। ਜਿਹੜੀ ਮਸ਼ੀਨ ਹੈ ਉਹਦੇ ਵਿੱਚ ਸਾਰੀਆਂ ਸਹੂਲਤਾਂ ਹੈਗੀਆਂ, ਕਾਰਡ ਨੂੰ ਕਿਵੇਂ ਚਲਾਉਣਾ।
ਜੀ ਜੀ। ਅੱਜ ਕੱਲ੍ਹ ਤਾਂ ਨਵੇਂ ਬੱਚੇ ਆ ਗਏ ਪੜ੍ਹੇ ਲਿਖੇ, ਤੇ ਪਹਿਲਾਂ ਰਾਸ਼ਨ ਕਾਰਡ ਹੁੰਦੇ ਸੀਗੇ, ਜਿਹੜੇ ਡੀਪੂ ਹੋਲਡਰ ਸੀਗੇ ਉਹ ਵੀ ਥੋੜ੍ਹੇ ਜਿਹੇ ਜਿਵੇਂ ਕਹਿੰਦੇ ਆਪਾਂ ਅਨਪੜ੍ਹ ਵੀ ਨਹੀਂ ਕਹਿ ਸਕਦੇ ਹੈਗੇ, ਵੀ ਥੋੜ੍ਹਾ ਜਿਹਾ ਪੁਰਾਣੇ ਟਾਈਪ ਦੇ ਹੁੰਦੇ ਸੀਗੇ। ਹੁਣ ਬੱਚੇ ਜਿਹੜੇ ਆ ਪੜ੍ਹੇ ਲਿਖੇ ਆ ਗਏ ਅੱਗੇ, ਜਿਹੜੇ ਕਿ ਉਹ ਮਸ਼ੀਨੀ ਚੀਜ਼ਾਂ ਜਾਂ ਹੋਰ ਜਿਹੜੇ ਕੇ ਵਾਈ ਸੀ ਜਾਂ ਜਿਵੇਂ ਕਿ ਆਪਾਂ ਮੋਬਾਈਲ ਦੇ ਰਾਹੀਂ ਆਪਾਂ ਚਲਾਉਂਦੇ ਹਾਂ, ਐਪ ਦੇ ਰਾਹੀਂ ਚਲਾਉਂਦੇ ਹਾਂ।
ਹਾਂਜੀ, ਇਹਨੂੰ ਹੁਣ ਬੱਗਾ ਜੀ ਆਪਾਂ ਡਿਜੀਟਲ ਇੰਡੀਆ ਹੀ ਕਹਿ ਸਕਦੇ ਵੀ ਹਰ ਚੀਜ਼ ਡਿਜੀਟਲ ਹੋਣ ਆ ਰਹੀ ਹੈ। ਜਿੱਦਾਂ ਪੇਟੀਐਮ ਆ ਗਿਆ ਹੈ, ਪੇ ਫੋਨ ਆ ਗਏ ਹੈ, ਤੇ ਅਸੀਂ ਕੈਸ਼ਲੈਸ ਵੀ ਘਟਿਆ ਗਿਆ, ਏ ਟੀ ਐਮ ਤੇ ਵੀ ਲੋਕ ਜਾਣਾ ਘਟਿਆ, ਬੈਂਕਾਂ 'ਚ ਵੀ ਕਤਾਰਾਂ ਘਟੀਆਂ ਹੈਗੀਆਂ। ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਜਿੱਦਾਂ ਡਿਜੀਟਲ ਹੋ ਇੰਡੀਆ ਆ ਰਿਹਾ ਹੈ, ਤੇ ਇਹ 'ਚ ਕਾਫੀ ਚੀਜ਼ਾਂ ਦੀ ਜਿਹੜੀ ਹੈ ਰਾਹਤ ਮਿਲੇਗੀ ਪਬਲਿਕ ਨੂੰ।
ਅੱਛਾ, ਇੱਕ ਗੱਲ ਹੋਰ ਹੈ, ਪਹਿਲਾਂ ਅਕਸਰ ਆਪਾਂ ਸੁਣਿਆ ਕਰਦੇ ਸੀ ਡੀਪੂ ਵਾਲਾ ਖਾ ਗਿਆ, ਡੀਪੂ ਵਾਲਾ ਉਹ ਖਾ ਗਿਆ, ਹੁਣ ਉਹ ਚੀਜ਼ ਤਾਂ ਨਹੀਂ ਹੈਗੀ ਇੱਦਾਂ?
ਨਹੀਂ ਬੱਗਾ ਜੀ, ਹੁਣ ਤੇ ਉਹਦੇ ਵਿੱਚ ਹੈ ਹੀ ਨਹੀਂ ਵੀ ਉਹ ਕੋਈ ਖਾ ਜੂਗਾ।
ਹੁਣ ਤਾਂ ਉਹਨੇ ਅੰਗੂਠਾ ਲਾਣਾ ਤੇ ਪਰਚੀ ਉਹਦੇ ਨਾਲ ਨਿਕਲਣੀ ਹੈ, ਤੇ ਜਿਹੜੀ ਥੋੜ੍ਹੀ ਬਹੁਤੀ ਵਿੱਚ ਕੋਈ ਕਮੀਆਂ ਸਨ ਡੀਪੂ ਵਾਲਿਆਂ ਦੇ ਜਾਂ ਅਫਸਰਾਂ ਦੇ ਵਿੱਚ, ਉਹ ਦੂਰ ਹੋ ਜਾਣੀ ਹੈ, ਕਿਉਂਕਿ ਚੌਂਹਠ ਕੰਡੇ ਸਾਨੂੰ ਜਿਹੜੇ ਹੈ ਸਰਕਾਰ ਨੇ ਮੇਰੇ ਸੈਂਟਰ ਨੂੰ ਉਪਲਬਧ ਕਰ ਦਿੱਤੇ ਹੈ।
ਜੀ। ਹੂੰ। ਹਾਂ, ਤੁਸੀਂ ਕੰਡਿਆਂ ਕੰਡਿਆਂ ਦੀ ਗੱਲ ਕਰ ਰਹੇ ਸੀ, ਕੰਡਿਆਂ ਦਾ ਵਿਸਥਾਰ ਨਾਲ ਸਾਨੂੰ ਦੱਸੋ ਵੀ ਕਿਹੜੇ ਕਿਸ ਕਿਸਮ ਦਾ ਕੰਡਾ ਹੈ ਉਹ?
ਇਹ ਬੱਗਾ ਜੀ ਇਸ ਕਿਸਮ ਦਾ ਕੰਡਾ ਕਿ ਅਜੇ ਤੱਕ ਇਹਦੇ ਨਾਲ ਦਾ ਕੰਡਾ ਇੱਥੇ ਇੰਡੀਆ ਵਿੱਚ ਨਹੀਂ ਹੈ ਆਇਆ, ਤੇ ਇਹਦੇ ਵਿੱਚ ਮਸ਼ੀਨ ਅਟੈਚ ਹੋ ਜਾਂਦੀ ਹੈ ਤੇ ਪ੍ਰੋਪਰ ਜਿਹੜਾ ਸੋਫਟਵੇਅਰ ਕੰਡਾ ਹੈਗਾ, ਜਿਹੜਾ ਵੀ ਬੰਦਾ ਕਣਕ ਲੈ ਕੇ ਜਾਊਗਾ ਉਹ ਝੂਠ ਨਹੀਂ ਬੋਲ ਸਕਦਾ ਕਿ ਮੈਨੂੰ ਡਿਪੋ ਹਾਂ ਵਾਈਫਾਈ ਹੋਊਗਾ, ਝੂਠ ਨਹੀਂ ਬੋਲ ਸਕਦਾ ਮੈਨੂੰ ਘੱਟ ਘੱਟ ਮਿਲੀ ਹੈ ਉਹਦੇ ਵਿੱਚੋਂ।
ਹੂੰ। ਅੱਛਾ, ਵਾਈਫਾਈ ਕੰਡਾ ਹੋਊਗਾ ਉਹ ਜਿਵੇਂ। ਅੱਛਾ ਜੀ। ਹੂੰ, ਯਾਨੀ ਕਿ ਪ੍ਰੂਫ ਜਿਹੜਾ ਬਿਲਕੁਲ ਕੰਡੇ ਦੇ ਵਿੱਚ ਹੋਊਗਾ।
ਹਾਂ, ਬਿਲਕੁਲ ਪ੍ਰੂਫ ਉਹਦੇ ਨਾਲ ਹੋਊਗਾ। ਉਹਦੇ ਨਾਲ ਮਸ਼ੀਨ ਵੀ ਅਟੈਚ ਹੋ ਜਾਂਦੀ ਹੈ, ਨਾਲ ਹੀ ਪਰਚੀ ਨਿਕਲ ਜਾਂਦੀ ਹੈ ਤੇ ਨਾਲ ਹੀ ਵਜਨ ਦਾ ਤੋਲ ਆ ਜਾਂਦਾ।
ਹੁਣ ਜਿਵੇਂ ਕਿ ਹੜਤਾਲਾਂ ਕਰਦੇ ਰਹਿੰਦੇ ਆ ਤੁਹਾਡੇ ਡੀਪੂ ਹੋਲਡਰ, ਕਿਸੇ ਕਿਸਮ ਦੀ ਹੁਣ ਤਾਂ ਨਹੀਂ ਕੋਈ ਚੱਲ ਰਿਹਾ ਰੇੜਕਾ ਸਰਕਾਰ ਦੇ ਨਾਲ?
ਨਹੀਂ, ਸਰਕਾਰ ਨਾਲ ਹੜਤਾਲਾਂ ਦਾ ਤਾਂ ਨਹੀਂ ਚੱਲ ਰਿਹਾ। ਪਿਛਲੀ ਸਰਕਾਰਾਂ ਦਾ ਜੋ ਵੀ ਪੈਸਾ ਸੀ ਡਿਪੂ ਹੋਲਡਰਾਂ ਦਾ, ਉਹ ਦਵਾ ਦਿੱਤਾ ਗਿਆ, ਤੇ ਜਿਹੜੇ ਸਾਡੇ ਸਤਿਕਾਰਯੋਗ ਤੀਹ ਸੈਕਟਰ ਦੇ ਵਿੱਚ ਮੈਡਮ ਬਹਿੰਦੇ ਹੈ, ਉਹਨਾਂ ਵੱਲੋਂ ਹੁਣ ਤੇ ਪ੍ਰਧਾਨ ਸੁਖਜਿੰਦਰ ਸਿੰਘ ਜੀ ਕਾਜਲਾ ਤੇ ਸਾਡੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਜੀ ਮਾਨ ਦੀ ਪਤਨੀ ਨੇ ਨਾਲ ਰਲ ਕੇ ਡੀਪੂ ਹੋਲਡਰਾਂ ਦਾ ਕਮਿਸ਼ਨ ਸੀ ਸਾਢੇ ਸੰਤਾਲੀ ਪਰਸੈਂਟ, ਹੁਣ ਨੱਬੇ ਪਰਸੈਂਟ ਕਰ ਦਿੱਤਾ।
ਹੂੰ।
ਮੈਨੂੰ ਲੋੜ ਹੈ ਕਿ ਹੁਣ ਇਹ ਕਦੇ ਵੀ ਧਰਨਿਆਂ 'ਤੇ ਜਾਂ ਸੜਕਾਂ 'ਤੇ ਨਹੀਂ ਮਿਲਣਗੇ, ਤੇ ਹੁਣ ਕੋਈ ਨਵੀਂ ਚੀਜ਼ ਹੋਰ ਲਿਆ ਸਕਦੇ ਆ।
ਹੂੰ। ਨਹੀਂ, ਬਿਲਕੁਲ।
ਬਾਕੀ ਇਹਨਾਂ ਦੀ ਤਸੱਲੀ ਕਰਾ ਦਿੱਤੀ ਹੈ ਸਰਕਾਰ ਨੇ।
ਕਾਫੀ ਸਮਾਂ ਪਹਿਲਾਂ ਦੀ ਗੱਲ ਆਪਾਂ ਕਰ ਰਹੇ ਸੀ, ਉਸ ਵੇਲੇ ਧਰਨੇ ਵਗੈਰਾ ਚੱਲ ਰਹੇ ਸੀਗੇ, ਕਿਉਂਕਿ ਤੁਸੀਂ ਪ੍ਰਧਾਨ ਹੈ ਯੂਨੀਅਨ ਦੇ ਅਤੇ ਤੁਸੀਂ ਵੀ ਮਸਲੇ ਜਿਹੜੇ ਨਾਲ ਹੋ ਕੇ ਸਭ ਦੇ ਮਸਲੇ ਨੂੰ ਅੱਗੇ ਸਰਕਾਰ ਤੱਕ ਪਹੁੰਚਾਉਂਦੇ ਸੀਗੇ, ਅਤੇ ਬਹੁਤ ਬਹੁਤ ਤੁਸੀਂ ਵਧੀਆ ਜਾਣਕਾਰੀ ਜਿਹੜੀ ਲੋਕਾਂ ਨੂੰ ਜਿਹੜੀ ਦਿੱਤੀ ਹੈ, ਅਤੇ ਆਪਾਂ ਚਾਹਾਂਗੇ ਕਿ ਇਸ ਤਰ੍ਹਾਂ ਦੀ ਕੋਈ ਨਵੀਂ ਜਾਣਕਾਰੀ ਦੁਬਾਰੇ ਫਿਰ ਦੁਬਾਰੇ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ। ਅਤੇ ਮੈਂ ਹੁਣ ਇਜਾਜ਼ਤ ਲਈਏ ਜੀ,
ਧੰਨਵਾਦ ਜੀ।
ਅਤੇ ਧੰਨਵਾਦ ਜੀ ਸਾਰਿਆਂ ਦਾ। ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ।